ਬਾਈ ਜੀ ਦੇਖੋ, ਸਿੰਪਲ ਜਿਹੀ ਗੱਲ ਆ, ਜਦੋਂ ਤੁਹਾਨੂੰ ਐਮਬੈਸੀ ਵੀਜ਼ਾ ਇਸ਼ੂ ਕਰਦੀ ਹੈ ਨਾ, ਤੁਹਾਡੀ ਫਾਈਲ ਆਲਰੇਡੀ ਚੈੱਕ ਹੋ ਜਾਂਦੀ ਆ ਪ੍ਰੋਪਰ, ਠੀਕ ਹੈ। ਤੁਹਾਨੂੰ ਵੀਜ਼ਾ ਐਵੇਂ ਮੂੰਹ ਚੱਕ ਕੇ ਨਹੀਂ ਅਗਲੇ ਦੇ ਦਿੰਦੇ। ਤੁਹਾਡੀ ਜਿਹੜੀ ਵੀ ਫਾਈਲ 'ਚ ਡਾਕੂਮੈਂਟਸ ਜੋ ਵੀ ਲੱਗੇ ਹੁੰਦੇ ਆ, ਉਹਦੇ ਅਕੋਰਡਿੰਗਲੀ ਤੁਹਾਨੂੰ ਵੀਜ਼ਾ ਮਿਲਦਾ ਆ, ਉਹਦੇ ਅਕੋਰਡਿੰਗਲੀ ਤੁਹਾਨੂੰ ਰਿਜ਼ਲਟ ਆਉਂਦਾ ਆ। But the thing is that ਉਹਦੇ ਵਿੱਚ ਡਾਕੂਮੈਂਟ ਤਾਂ ਓਰੀਜਨਲ ਲੱਗੇ ਹੁੰਦੇ ਆ, ਪਰ ਸੋ ਅੱਜ ਆਪਾਂ ਗੱਲ ਕਰਾਂਗੇ ਕਿ ਕੈਨੇਡਾ ਦੇ ਵਿੱਚ ਜਿਹੜੇ ਟੂਰਿਸਟ ਵਿਜ਼ਟਰ ਵੀਜ਼ੇ ਵਾਲੇ ਆ, ਉਹਨਾਂ ਨੂੰ ਐਂਟਰੀ ਕਿਉਂ ਨਹੀਂ ਮਿਲ ਰਹੀ। ਮਤਲਬ ਐਂਟਰੀ ਨਾ ਮਿਲਣ ਦਾ ਰੀਜ਼ਨ ਕੀ ਆ? ਪਹਿਲਾਂ ਤਾਂ ਕੈਨੇਡੀਅਨ ਇਮੀਗ੍ਰੇਸ਼ਨ ਤੁਹਾਨੂੰ ਵੀਜ਼ਾ ਦੇ ਰਹੀ ਆ, ਰਾਈਟ? ਉਸ ਤੋਂ ਬਾਅਦ ਫਿਰ Airport ਤੇ, ਦਿੱਲੀ ਦੇ Airport ਤੇ ਜਾਈਏ ਤੇ ਏਅਰਲਾਈਨ ਵਾਲੇ ਕਹਿ ਰਹੇ ਨੇ ਕਿ ਜੀ ਨਹੀਂ, ਤੁਹਾਡਾ ਵੀਜ਼ਾ ਨਹੀਂ ਸਹੀ ਹੈਗਾ, ਤੁਹਾਡੀ ਫਾਈਲ ਨਹੀਂ ਸਹੀ, ਠੀਕ ਹੈ, ਇਹ ਕਰੋ, ਉਹ ਕਰੋ, ਡਾਇਰੈਕਟ ਫਲਾਈਟ ਕਰੋ, ਯੇ ਕਰੋ, ਵੋ ਕਰੋ। ਐਕਚੁਅਲ ਦੇ ਵਿੱਚ ਮੇਨ ਰੀਜ਼ਨ ਕੀ ਆ ਐਂਟਰੀ ਨਾ ਮਿਲਣ ਦਾ? ਕੀ ਰੀਜ਼ਨ ਆ ਇਹਦੇ ਪਿੱਛੇ, ਕੀ ਕਾਰਨ ਕੀ ਹੈਗਾ ਆ ਮੇਨ? ਸਭ ਤੋਂ ਪਹਿਲਾਂ ਤਾਂ ਵੀਡੀਓ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਦਿਓ, ਸੋ ਤਾਂ ਕਿ ਕੈਨੇਡਾ ਦੇ ਰਿਗਾਰਡਿੰਗ ਤੁਹਾਨੂੰ ਵੀਡੀਓ ਟਾਈਮ ਟੂ ਟਾਈਮ ਮਿਲਦੀ ਰਹੇ। ਜੀ ਦੇਖੋ, ਸਿੰਪਲ ਜਿਹੀ ਗੱਲ ਆ, ਜਦੋਂ ਤੁਹਾਨੂੰ ਐਮਬੈਸੀ ਵੀਜ਼ਾ ਇਸ਼ੂ ਕਰਦੀ ਹੈ ਨਾ, ਤੁਹਾਡੀ ਫਾਈਲ ਆਲਰੇਡੀ ਚੈੱਕ ਹੋ ਜਾਂਦੀ ਆ ਪ੍ਰੋਪਰ, ਠੀਕ ਹੈ। ਤੁਹਾਨੂੰ ਵੀਜ਼ਾ ਐਵੇਂ ਮੂੰਹ ਚੱਕ ਕੇ ਨਹੀਂ ਅਗਲੇ ਦੇ ਦਿੰਦੇ। ਤੁਹਾਡੀ ਜਿਹੜੀ ਵੀ ਫਾਈਲ 'ਚ ਡਾਕੂਮੈਂਟਸ ਜੋ ਵੀ ਲੱਗੇ ਹੁੰਦੇ ਆ, ਉਹਦੇ ਅਕੋਰਡਿੰਗਲੀ ਤੁਹਾਨੂੰ ਵੀਜ਼ਾ ਮਿਲਦਾ ਆ, ਉਹਦੇ ਅਕੋਰਡਿੰਗਲੀ ਤੁਹਾਨੂੰ ਰਿਜ਼ਲਟ ਆਉਂਦਾ ਆ। But the thing is that ਉਹਦੇ ਵਿੱਚ ਡਾਕੂਮੈਂਟ ਤਾਂ ਓਰੀਜਨਲ ਲੱਗੇ ਹੁੰਦੇ ਆ, ਪਰ ਫੋਰ ਐਗਜ਼ਾਮਪਲ ਜਿੱਦਾਂ ਕਿ ਤੁਸੀਂ ਸਪੋਂਸਰ ਤੇ ਆ ਰਹੇ ਹੋ, ਵਿਜ਼ਟਰ ਵੀਜ਼ੇ ਤੇ ਆ ਰਹੇ ਹੋ, ਠੀਕ ਆ, ਏਜੰਟ ਫੇਕ ਹੀ ਕਿਸੇ ਦੀ ਸਪੋਂਸਰ ਪਾ ਦਿੰਦਾ, ਠੀਕ ਆ, ਕਿਸੇ ਦੇ ਡਾਕੂਮੈਂਟਸ ਪਾ ਦਿੰਦਾ, ਤੁਹਾਨੂੰ ਪਤਾ ਹੀ ਨਹੀਂ ਆ ਕਿਹਦੇ ਡਾਕੂਮੈਂਟਸ ਲੱਗੇ ਆ, ਕਿਹਦੇ ਨਹੀਂ ਲੱਗੇ, ਠੀਕ ਆ। Airport ਤੇ ਜਾਂਦੇ ਹੋ ਤੁਸੀਂ, ਜ਼ਿਆਦਾ ਕਹਿ ਦਿੰਦੇ ਜੀ ਮੈਂ ਹੋਟਲ 'ਚ ਸਟੇ ਕਰੂੰਗਾ ਜਾਂ ਮੈਂ ਇੱਥੇ ਕਰੂੰਗਾ, ਉਹ ਕਰੂੰਗਾ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਯਾਰ। ਮੇਨ ਤੁਹਾਨੂੰ ਐਕਚੁਅਲ 'ਚ ਪਤਾ ਹੀ ਨਹੀਂ ਆ ਕੌਣ, ਕੀ ਨਾਮ ਆ ਉਹਦਾ, ਠੀਕ ਆ, ਕਿਹਨੂੰ ਜਾ ਕੇ ਮਿਲਣਾ ਆ, you know nothing. ਸੋ ਜਿਹੜੇ ਤਾਂ ਹੋਟਲ ਬੁਕਿੰਗ ਤੇ ਆਉਂਦੇ ਨੇ, ਠੀਕ ਆ, ਉਹ ਕੀ ਕਰਦੇ ਨੇ, ਹੋਟਲ ਬੁਕਿੰਗ ਕਰਾ ਲੈਂਦੇ ਆ ਉੱਦਾਂ ਹੀ, ਠੀਕ ਆ, ਜਾਅਲੀ ਜਿਹੀ ਕਿਸੇ ਲਾਈਕ ਵੈਬਸਾਈਟ ਤੋਂ, ਠੀਕ ਆ, ਹੋਟਲ ਬੁਕਿੰਗ ਕਰਾ ਲੈਂਦੇ ਆ। ਉਸ ਤੋਂ ਬਾਅਦ ਜਦੋਂ ਵੀਜ਼ਾ ਆ ਜਾਂਦਾ ਆ, ਉਹ ਕੈਂਸਲ ਕਰ ਲੈਂਦੇ ਆ, ਠੀਕ ਆ, ਤੇ ਪੇਮੈਂਟ ਰੀਫੰਡ ਲੈ ਲੈਂਦੇ ਆ, ਠੀਕ ਹੈ। ਤੇ ਤੁਹਾਨੂੰ ਇਹ ਨਹੀਂ ਪਤਾ ਹੁੰਦਾ, ਕਈ ਵਾਰੀ Airport ਤੇ ਉਹ ਆਨਲਾਈਨ ਚੈੱਕ ਕਰ ਲੈਂਦੇ ਆ, ਕਿਉਂਕਿ ਜਦੋਂ ਤੁਹਾਡੀ ਫਾਈਲ ਸਬਮਿਟ ਹੁੰਦੀ ਹੈ ਨਾ ਯਾਰ, ਸਾਰੀ ਡਿਟੇਲ ਹੁੰਦੀ ਉਹਨਾਂ ਤੋਂ, ਐਵਰੀਥਿੰਗ, ਠੀਕ ਹੈ। ਹੁਣ ਇਹੀ ਰੀਜ਼ਨ ਆ, ਹੁਣ ਇਹਨਾਂ ਨੇ ਸਖਤੀ ਕਰ ਦਿੱਤੀ ਆ ਵਿਜ਼ਟਰ ਟੂਰਿਸਟ ਵਾਸਤੇ, ਠੀਕ ਹੈ। ਉਹ ਜਦੋਂ ਪ੍ਰੋਪਰ ਡਾਕੂਮੈਂਟਸ ਚੈੱਕ ਕਰਦੇ ਆ, ਜੇ ਤੁਹਾਡੀ ਹੋਟਲ ਬੁਕਿੰਗ ਚੇਂਜ ਹੋਈ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਫੇਕ ਕੰਮ ਆ, ਠੀਕ ਆ। ਸਪੋਂਸਰਸ਼ਿਪ ਤੇ ਤੁਹਾਨੂੰ ਪਤਾ ਨਾ ਹੋਵੇ ਕੌਣ ਬੰਦਾ ਆ, ਕੀ ਨਾਮ ਆ, ਉਹਨਾਂ ਨੂੰ ਤਾਂ ਵੀ ਪਤਾ ਲੱਗ ਜਾਂਦਾ। ਇਹੀ ਮੇਨ ਰੀਜ਼ਨ ਆ ਮੇਰਾ ਭਰਾ, ਤੁਹਾਨੂੰ ਐਂਟਰੀ ਨਾ ਮਿਲਣ ਦਾ, ਠੀਕ ਹੈ। ਤੇ ਮੇਰਾ ਬਾਈ, ਜੇ ਤੁਸੀਂ ਕਿਤੋਂ ਵੀ ਫਾਈਲ ਲਗਵਾ ਰਹੇ ਹੋ, ਲਾਈਕ ਕਿਤੋਂ ਵੀ, ਮੈਂ ਕਹਿੰਦਾ ਕਿਸੇ ਬੰਦੇ ਤੋਂ ਵੀ ਫਾਈਲ ਲਗਵਾ ਰਹੇ ਹੋ, ਕਿਸੇ ਵੀ ਏਜੰਟ ਤੋਂ, ਜੇ ਫੇਕ ਕੰਮ ਕਰਵਾ ਰਹੇ ਹੋ ਨਾ ਮੇਰਾ ਬਾਈ, ਜੇ ਸਪੋਂਸਰਸ਼ਿਪ ਵਗੈਰਾ ਇੱਦਾਂ ਦੀ ਕਰਵਾ ਰਹੇ ਹੋ, ਤੇ ਮੇਰਾ ਭਾਈ ਉਹਦਾ ਤਾਂ ਪੂਰੀ ਡਿਟੇਲ ਲੈ ਲਿਆ ਕਰੋ ਯਾਰ, ਤਾਂ ਕਿ ਤੁਹਾਨੂੰ Airport ਤੇ ਜਾ ਕੇ ਕੋਈ ਦਿੱਕਤ ਨਾ ਹੋਵੇ, ਤੁਸੀਂ Airport ਤੇ ਪ੍ਰੋਪਰ ਇਮੀਗ੍ਰੇਸ਼ਨ ਵਾਲੇ ਨਾਲ ਕੌਨਫੀਡੈਂਸ ਲੈਵਲ ਨਾਲ ਗੱਲ ਕਰ ਸਕੋ, ਠੀਕ ਹੈ। ਤੇ ਇੱਕ ਮੇਰੀ ਚੀਜ਼ ਹੋਰ, ਜਿਹੜੇ ਹੋਟਲ ਬੁਕਿੰਗ ਤੇ ਆ ਰਹੇ ਨੇ, ਮੇਰਾ ਬਾਈ, ਜਦੋਂ ਤੁਸੀਂ ਫਾਈਲ ਸਬਮਿਟ ਕਰਦੇ ਹੋ ਨਾ ਯਾਰ, ਜਿਹੜੇ ਹੋਟਲ ਬੁਕਿੰਗ ਤੁਸੀਂ ਦਿੰਦੇ ਹੋ, ਜਿਹੜੇ ਨਾਮ ਹੁੰਦਾ ਆ, ਜਿੰਨੇ ਦਿਨ ਹੁੰਦੇ ਆ, ਉਹੀ ਵਾਲੀ ਦਿਆ ਕਰੋ, ਉਹਨੂੰ ਚੇਂਜ ਨਾ ਕਰਿਆ ਕਰੋ ਟਿਲ ਦਾ ਟਾਈਮ ਤੁਸੀਂ ਕੈਨੇਡਾ ਪੁੱਜ ਨਹੀਂ ਜਾਂਦੇ। ਕਿਉਂਕਿ ਜਦੋਂ ਤੁਸੀਂ ਕੈਨੇਡਾ ਪੁੱਜ ਜਾਂਦੇ ਹੋ, ਠੀਕ ਆ, Airport ਤੇ ਜਾਂ ਫਿਰ ਦਿੱਲੀ Airport ਤੇ ਜਾਣ ਲੱਗੇ ਆ, ਉਹਨਾਂ ਨੂੰ ਪ੍ਰੋਪਰ ਪਤਾ ਲੱਗ ਜਾਂਦਾ ਕਿ ਇਹ ਕੰਮ ਫੇਕ ਆ, ਤਾਂ ਹੀ ਕਰਕੇ ਉਹ ਤੁਹਾਨੂੰ ਐਂਟਰੀ ਨਹੀਂ ਦਿੰਦੇ। ਬਾਕੀ ਮੇਰਾ ਭਰਾ, ਚੈਨਲ ਤੇ ਨਵੇਂ ਆਏ ਹੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਫੋਲੋ ਕਰ ਲਿਆ ਕਰੋ ਮੇਰਾ ਬਾਈ।